ਆਪ ਪਲੇਟ ਚੱਕੋ, ਪਲੇਟ ਚੱਕੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੀਆਂ ਸੰਗਤਾਂ ਨੂੰ ਬਾਬਾ ਧੰਨ ਧੰਨ ਸ੍ਰੀ ਚੰਦ ਬਾਬਾ ਜੀ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ, ਜੋ ਕਿ ਅਸੀਂ 30, 1, 30, 31, 1 ਤਰੀਕ ਨੂੰ ਆਪਣੇ ਕੋਟ ਸੇਖੋਂ ਪਿੰਡ ਵਿਖੇ ਮਨਾ ਰਹੇ ਹਾਂ। ਵਿਚਾਲਲੇ ਦਿਨ, ਮੱਧ ਦਿਨ, ਮੱਧ ਵਾਲੇ ਦਿਨ ਅਸੀਂ 3 ਵਜੇ ਤੋਂ ਦਸਤਾਰ ਮੁਕਾਬਲੇ, ਲੰਬੇ ਕੇਸਾਂ ਦੇ ਮੁਕਾਬਲੇ ਅਤੇ ਗੁਰਬਾਣੀ ਕੰਠ ਮੁਕਾਬਲੇ ਕਰਵਾ ਰਹੇ ਹਾਂ, ਜਿਹਦੇ ਵਿੱਚ ਸਾਰੀਆਂ ਸੰਗਤਾਂ ਨੇ ਬਹੁਤ ਸਹਿਯੋਗ ਦਿੱਤਾ, ਪਰਿਵਾਰ ਨੇ ਬਹੁਤ ਸਹਿਯੋਗ ਦਿੱਤਾ, ਸੰਸਥਾਵਾਂ ਨੇ ਬਹੁਤ ਸਹਿਯੋਗ ਦਿੱਤਾ ਤੇ ਬਹੁਤ ਗੁਰੂ ਦੇ ਪਿਆਰੇ ਉੱਥੇ ਪਹੁੰਚ ਰਹੇ ਨੇ, ਬਹੁਤ ਬੱਚੇ ਪਿੰਡਾਂ ਦੇ ਪਹੁੰਚ ਰਹੇ ਨੇ। ਤੇ ਜਿਹੜੇ ਬੱਚੇ ਇਸ ਮੁਕਾਬਲੇ ਦੇ ਵਿੱਚ ਹਿੱਸਾ ਲੈਣਾ ਚਾਹੁੰਦੇ ਨੇ, ਉਹ ਵੀ ਸਾਡੇ ਨਾਲ ਮੇਰਾ ਆਪਣੇ ਸੰਪਰਕ ਜਿਹੜਾ ਨੰਬਰ ਹੈ ਦਿੱਤਾ ਗਿਆ ਹੈ ਥੱਲੇ ਇਸ ਵੀਡੀਓ ਦੇ ਵਿੱਚ, ਤਾਂ ਤੁਸੀਂ ਉੱਥੇ ਜਾ ਕੇ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਤੇ ਇਸ ਮੁਕਾਬਲੇ ਦੇ ਵਿੱਚ ਹਿੱਸਾ ਲੈ ਸਕਦੇ ਹੋ। ਤੇ 3 ਵਜੇ 31 ਤਰੀਕ ਨੂੰ ਦਿਨ ਐਤਵਾਰ ਨੂੰ ਇੱਥੇ ਮੁਕਾਬਲੇ ਆਰੰਭ ਹੋਣਗੇ ਤੇ 3 ਘੰਟੇ ਦਾ ਪ੍ਰੋਸੀਜਰ ਹੈ। 5 ਸਾਲ ਤੋਂ ਲੈ ਕੇ 17 ਸਾਲ ਦੀ ਤੱਕ ਦੇ ਉਮਰ ਦੇ ਬੱਚਿਆਂ ਦੇ ਮੁਕਾਬਲੇ ਨੇ, ਜਿਹਦੇ ਵਿੱਚ ਗੁਰਬਾਣੀ ਦੇ ਵਿੱਚ ਜਪਜੀ ਸਾਹਿਬ ਤੇ ਰਹਿਰਾਸ ਸਾਹਿਬ ਦੇ ਜਾਪ ਦੇ ਮੁਕਾਬਲੇ ਹੋਣਗੇ ਤੇ ਆਪਣੇ ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਦੀ ਮੁੱਢਲੀ ਜਾਣਕਾਰੀ ਹੈ ਤੇ ਗੁਰ ਇਤਿਹਾਸ ਦੀ ਮੁੱਢਲੀ ਜਾਣਕਾਰੀ ਹੈ, ਇਹ ਬੱਚਿਆਂ ਤੋਂ ਆਪਾਂ ਜ਼ਰੂਰੀ ਪ੍ਰਾਪਤ ਕਰਨੀ ਹੈ, ਕਿਉਂਕਿ ਇਹ ਮੁੱਢਲੀਆਂ ਜਾਣਕਾਰੀਆਂ ਜਿਹੜੀਆਂ ਆਪਣੇ ਲਈ ਜ਼ਰੂਰੀ ਨੇ, ਆਪਣੇ ਬੱਚਿਆਂ ਲਈ ਜ਼ਰੂਰੀ ਨੇ। ਇਹਦਾ ਵੀ ਮੁਕਾਬਲਾ ਆਪਾਂ ਨੇ ਇਹਦੇ ਵਿੱਚ ਰੱਖਿਆ ਗਿਆ ਹੈ। 5 ਸਾਲ ਦੀ ਉਮਰ ਤੋਂ ਲੈ ਕੇ 17 ਸਾਲ ਦੀ ਉਮਰ ਤੱਕ ਇਹ ਮੁਕਾਬਲੇ ਰੱਖੇ ਗਏ ਨੇ।
ਇਹ ਬੱਚਿਆਂ ਨੂੰ ਮਾਨ ਸਨਮਾਨ ਕੀ ਆ?
ਬੱਚਿਆਂ ਦਾ ਜਿਵੇਂ ਵੀ ਹੋਇਆ ਵੱਧ ਤੋਂ ਵੱਧ ਸਨਮਾਨ ਕਰਾਂਗੇ। ਬੱਚਿਆਂ ਨੂੰ ਟਰੋਫੀਆਂ ਦੇ ਨਾਲ, ਮੈਡਲਾਂ ਦੇ ਨਾਲ ਤੇ ਦਸਤਾਰਾਂ ਦੇ ਨਾਲ ਉੱਥੇ ਆਪਾਂ ਸਨਮਾਨਿਤ ਕਰਾਂਗੇ। ਛੋਟਾ ਜਿਹਾ ਉਪਰਾਲਾ ਕੀਤਾ ਗਿਆ ਹੈ। ਸਾਰੀਆਂ ਸੰਗਤਾਂ, ਤੁਸੀਂ ਵੀ ਉਪਰਾਲੇ ਦੇ ਵਿੱਚ ਇਸ ਸਹਿਯੋਗ ਦੇਵੋ ਤੇ ਸਾਰੀਆਂ ਸੰਗਤਾਂ ਦਾ ਧੰਨਵਾਦ।
ਇੱਕ ਵਾਰ ਐਡਰੈਸ ਫੇਰ ਬੋਲ ਦਿਓ।
ਆਪਣਾ ਐਡਰੈਸ ਹੈ ਪਿੰਡ ਕੋਟ ਸੇਖੋਂ, ਗੁਰਦੁਆਰਾ ਮੰਜੀ ਸਾਹਿਬ ਕੋਟਾ ਨਜ਼ਦੀਕ। ਇਹ ਇੱਥੇ ਆਪਣੇ 31 ਤਰੀਕ ਨੂੰ 3 ਵਜੇ ਮੁਕਾਬਲੇ ਸ਼ੁਰੂ ਹੋਣਗੇ ਸ਼ਾਮ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਬਾਈ ਜੀ। ਇਹ ਹੈਗਾ ਦਸਤਾਰਬੰਦੀ ਮੁਕਾਬਲਾ ਬਾਬਾ ਸ੍ਰੀ ਚੰਦ ਮਹਾਰਾਜ ਜੀ ਨੂੰ ਸਮਰਪਿਤ, ਜੋ 31 ਤਰੀਕ ਨੂੰ 3 ਵਜੇ ਕੋਟ ਸੇਖੋਂ ਨਜ਼ਦੀਕ ਪੈਲ ਨਾਲ ਮੰਜੀ ਸਾਹਿਬ ਦੋਰਾਹਾ, ਇੱਥੇ ਬੱਚਿਆਂ ਨੂੰ ਲੈ ਕੇ ਗੁਰਬਾਣੀ ਦੇ ਕੰਠ ਮੁਕਾਬਲੇ ਤੇ ਦਸਤਾਰਬੰਦੀ ਮੁਕਾਬਲੇ, ਹੋਰ ਧਾਰਮਿਕ ਮੁਕਾਬਲੇ ਨੇ। ਕਿਰਪਾ ਕਰਕੇ ਆਪਣੇ ਬੱਚਿਆਂ ਨੂੰ ਲੈ ਕੇ ਇਸ ਸਮਾਗਮ ਤੇ ਜ਼ਰੂਰ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।